ਉਧਰ ਅੱਜ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਉਹਨਾਂ ਨੇ ਇਹ ਐਲਾਨ ਕੀਤਾ ਵੀ ਜਿਹੜੇ ਯੂਐਸ ਵਾਲੇ ਆ, ਉਹ ਹੁਣ ਜਿਹੜੇ Migrants ਆ, ਇਮੀਗ੍ਰੈਂਟਸ ਆ, ਉਹਨਾਂ ਦਾ ਸੋਸ਼ਲ ਮੀਡੀਆ ਮੋਨੀਟਰ ਜਿਹੜਾ ਉਹ ਕਰ ਰਹੇ ਨੇ ਐਂਟੀ ਸੈਮਿਟਿਜ਼ਮ ਦੇ ਸੰਬੰਧ ਦੇ ਵਿੱਚ, ਵੀ ਕੀ ਉਹ ਇਜ਼ਰਾਈਲੀਆਂ ਦੇ ਉਲਟ ਅ, ਤਾਂ ਨਹੀਂ ਜਿਹੜੇ ਉਹ ਅ, ਬੋਲ ਰਹੇ ਹੈਗੇ। ਯੂਐਸਸੀਆਈਐਸ ਨੇ ਅੱਜ ਇਹ ਐਲਾਨ ਕੀਤਾ, ਕਹਿੰਦੇ ਵੀ ਉਹਨਾਂ ਦੀ ਜਿਹੜੀ ਸਕਰੀਨਿੰਗ ਆ Migrants ਦੇ ਜਿਹੜੇ ਸੋਸ਼ਲ ਮੀਡੀਆ ਦੀ, ਇਹ ਐਵੀਡੈਂਸ ਪ੍ਰਾਪਤ ਕਰਨ ਦੇ ਲਈ, ਲੱਭਣ ਦੇ ਲਈ ਅ, ਉਸ ਨੂੰ ਦੇਖਿਆ ਜਾਊਗਾ। ਕਹਿੰਦੇ ਵੀ ਇਮੀਗ੍ਰੇਸ਼ਨ ਬੈਨੀਫਿਟ ਰਿਕੁਐਸਟ ਨੂੰ ਡਿਨਾਈ ਕਰਨ ਦੇ ਲਈ ਇਹਨਾਂ ਦੇ ਕੋਲ ਇਹ ਇੱਕ ਹੁਣ ਨਵਾਂ ਹੋਰ ਹਥਿਆਰ ਜਿਹੜਾ ਉਹਨਾਂ ਨੇ ਬਣਾ ਲਿਆ ਆ। ਕਹਿੰਦੇ ਵੀ ਇਹਨਾਂ ਸਕਰੀਨਿੰਗਸ ਦੇ ਨਾਲ ਉਹਨਾਂ ਲੋਕਾਂ ਦੇ ਉੱਤੇ ਇਫੈਕਟ ਪਊਗਾ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਸਟੇਟਸ ਦੇ ਲਈ, ਯਾਨੀ ਕਿ ਗ੍ਰੀਨ ਕਾਰਡ ਦੇ ਲਈ ਅਪਲਾਈ ਕਰ ਰਹੇ ਆ ਜਾਂ ਫੋਰਨਰਸ ਅਫੀਲੀਏਟਡ ਹੈਗੇ ਨੇ ਕੁਝ ਸਰਟਨ ਐਜੂਕੇਸ਼ਨ ਇੰਸਟੀਟਿਊਸ਼ਨਸ ਦੇ ਨਾਲ। ਕਹਿੰਦੇ ਵੀ ਇਹ ਪਾਲਿਸੀ ਇਮੀਡੀਏਟਲੀ ਇਫੈਕਟ ਦੇ ਵਿੱਚ ਜਿਹੜੀ ਉਹ ਆਉਣ ਜਾ ਰਹੀ ਹੈਗੀ ਆ। ਅੱਜ ਸਵੇਰੇ ਜਿਹੜੀ ਸਟੇਟਮੈਂਟ ਇਸ਼ੂ ਕਰਦੇ ਹੋਏ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਦੱਸਿਆ ਅ, ਵੀ ਕਹਿੰਦੇ ਵੀ ਪ੍ਰੋਟੈਕਟ ਕਰਨਾ ਹੈ ਅਸੀਂ ਹੋਮਲੈਂਡ ਨੂੰ ਆਪਣੇ ਨੂੰ ਐਕਸਟ੍ਰੀਮਿਸਟ ਤੋਂ, ਟੈਰਰਿਸਟ ਏਲੀਅਨਸ ਤੋਂ, ਤੇ ਉਹਨਾਂ ਲੋਕਾਂ ਅ, ਜ- ਉਹ ਉਹ ਵੀ ਲੋਕਾਂ ਦੇ ਉਲਟ ਜਿਹੜਾ ਅਸੀਂ ਦੇਖਾਂਗੇ ਅ, ਵੀ ਜਿਹੜੇ ਐਂਟੀ ਸੈਮਿਟਿਜ਼ਮ, ਟੈਰਰਿਜ਼ਮ ਨੂੰ ਜਿਹੜਾ ਸਪੋਰਟ ਕਰ ਰਹੇ ਆ, ਵਾਇਲੈਂਟ ਐਂਟੀ ਸੈਮਿਟਿਜ਼ਮ ਆਈਡੀਓਲੋਜੀ ਨੂੰ ਸਪੋਰਟ ਕਰਦੇ ਆ, terrorist organisation Hamas, Palestine Islamic Jihad, Hezbollah ਜਾਂ ਹਾਊਦੀਜ਼ ਵਰਗਿਆਂ ਦੀ ਜਿਹੜੀ ਉਹ ਸਪੋਰਟ ਕਰਦੇ ਆ। ਸੋ ਭਾਈ ਆਪਣੇ ਜਿਹੜੇ ਸੋਸ਼ਲ ਮੀਡੀਆ ਕਲੀਨ ਅਪ ਕਰਨ ਦਾ ਵਕਤ ਜਿਹੜਾ ਉਹ ਆ ਗਿਆ। ਬੇਸਿਕਲੀ ਇਹ ਤੁਹਾਨੂੰ ਜਿਹੜਾ ਉਹ ਕਹਿ ਰਹੇ ਆ। ਹੁਣ ਇਹ ਨਹੀਂ ਪਤਾ ਵੀ ਪੁਰਾਣੀਆਂ ਪਾਈਆਂ ਹੋਈਆਂ ਪੋਸਟਾਂ ਅ, ਨੂੰ ਕਿਸ ਹਿਸਾਬ ਦੇ ਨਾਲ ਦੇਖਣਗੇ, ਡਿਲੀਟ ਕੀਤੀਆਂ ਨੂੰ ਤਾਂ ਨਹੀਂ ਜਿਹੜਾ ਉਹ ਦੇਖੀ ਜਾਣਗੇ। ਅ, ਇਹ ਜਿਹੜੀ ਹੁਣ ਦੇਖਣ ਵਾਲੀ ਗੱਲ ਆ। ਤੁਸੀਂ ਦੇਖੋ ਵੀ ਬੰਦੇ ਦੇ ਅਮਰੀਕਾ ਦੇ ਵਿੱਚ ਉਦਾਂ ਤੁਹਾਡੇ ਵਿਚਾਰ ਕਹਿੰਦੇ ਕੁਝ ਵੀ ਹੋ ਸਕਦੇ ਆ ਇੱਥੇ। ਇਹ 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 ਉਦਾਂ ਆਪਾਂ ਨੂੰ ਦੱਸਦੇ ਆ ਵੀ ਇਜਾਜ਼ਤ ਆ ਤੁਹਾਨੂੰ ਐਕਸਪ੍ਰੈਸ਼ਨ ਦੀ, ਫਰੀਡਮ ਆਫ ਸਪੀਚ ਦੀ, ਪਰ ਕਹਿੰਦੇ ਵੀ ਇਹਨਾਂ ਦੇ ਖਿਲਾਫ ਨਹੀਂ ਤੁਸੀਂ ਬੋਲ ਸਕਦੇ। ਜੇ ਤੁਸੀਂ ਬੋਲੋਗੇ ਤਾਂ ਫਿਰ ਤੁਹਾਨੂੰ ਜਿਹੜੀ ਆ ਉਹ ਗ੍ਰੀਨ ਕਾਰਡ ਜੇ ਤੁਸੀਂ ਅਪਲਾਈ ਕੀਤਾ ਆ ਤਾਂ ਉਹ ਡਿਨਾਈ ਕੀਤਾ ਜਾ ਸਕਦਾ ਆ, ਜਾਂ ਕੋਈ ਵੀ ਜੇ ਕੋਈ ਹੋਰ ਸਹੂਲਤ ਆ ਉਸ ਨੂੰ ਜਿਹੜਾ ਉਹ ਡਿਨਾਈ ਜਿਹੜਾ ਉਹ ਕੀਤਾ ਜਾ ਸਕਦਾ ਹੈਗਾ ਆ। ਸੋ ਇਹ ਅ, ਇਸ ਟਾਈਮ ਜਿਹੜੀ ਸਿਚੁਏਸ਼ਨ ਬਣੀ ਆ। ਸੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਅੱਜ ਇਹ ਐਲਾਨ ਕਰ ਦਿੱਤਾ ਆ ਵੀ ਹੁਣ ਤੁਹਾਡਾ ਸੋਸ਼ਲ ਮੀਡੀਆ ਦੀ ਸਕਰੀਨਿੰਗ, ਜਦੋਂ ਤੁਸੀਂ ਕੋਈ ਵੀ ਐਪਲੀਕੇਸ਼ਨ ਹੁਣ ਅ, ਭਰਦੇ ਆ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ, ਉਸ ਦੀ ਵੀ ਜਿਹੜੀ ਹੁਣ ਜਾਂਚ ਘੋਖ ਕੀਤੀ ਜਾਵੇਗੀ।
ਜੀ, ਅੱਜ ਡਿਪਾਰਟਮੈਂਟ ਆਫ ਜਸਟਿਸ ਨੇ ਇਹ ਅਨਾਉਂਸ ਕੀਤਾ ਹੈ ਕਿ ਅਪ੍ਰੈਲ ਦੇ ਪਹਿਲੇ ਹਫਤੇ ਦੇ ਵਿੱਚ ਨੌਂ ਸੌ ਦੇ ਕਰੀਬ ਇਲੀਗਲ ਏਲੀਅਨਸ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਨੂੰ ਚਾਰਜ ਕੀਤਾ ਗਿਆ ਵੱਖ-ਵੱਖ ਕ੍ਰਾਈਮਸ ਦੇ ਵਿੱਚ। ਇਹ ਜਿਹੜੇ ਲੋਕ ਫੜੇ ਗਏ ਆ, Arizona, Central California, Southern California, New Mexico, Southern Texas ਤੇ ਵੈਸਟਰਨ ਟੈਕਸਸ ਏਰੀਏ ਤੋਂ ਫੜੇ ਗਏ ਹੈਗੇ ਆ। ਕੱਲ ਆਪਾਂ ਰਿਪੋਰਟ ਸਾਂਝੀ ਕੀਤੀ ਸੀ ਵੀ ਕਿਸ ਤਰ੍ਹਾਂ ਜਿਹੜੇ ਬੇਕਰਫੀਲਡ ਚੋਂ ਅਠੱਤਰ ਜਾਣੇ ਫੜੇ ਗਏ ਸੀ, ਉਹਨਾਂ ਚੋਂ ਸਿਰਫ